ਮਾਨਯੋਗ ਡੀਜੀਪੀ ਪੰਜਾਬ ਦੀਆਂ ਹਾਜ਼ਰਤਾਂ ਮੁਤਾਬਿਕ ਜਿਹੜੀ ਸਾਡੀ ਨਸ਼ੇ ਦੇ ਖਿਲਾਫ ਮੁਹਿੰਮ ਚੱਲਦੀ ਹੈ ਉਹਦੇ ਵਿੱਚ ਐਸਬੀਐਸ ਨਗਰ ਪੁਲਿਸ ਨੂੰ ਕੱਲ ਇੱਕ ਭਾਰੀ ਕਾਮਯਾਬੀ ਬਰਾਮਦ ਮਿਲੀ ਹੈਗੀਏ ਸਾਡੇ ਸੀਆਈਏ ਦੇ ਐਸਆਈ ਸੁਰਿੰਦਰ ਸਿੰਘ ਜਦੋਂ ਪਿੰਡ ਸਜਾਵਲਪੁਰ ਦੇ ਕੋਲ ਗਸ਼ਤ ਕਰ ਰਹੇ ਸੀਗੇ ਤਾਂ ਉਧਰੋਂ ਦੋ ਅਣਪਛਾਤੇ ਨੌਜਵਾਨ ਆਂਦੇ ਦਿਖਾਈ ਦਿੱਤੇ ਜਦੋਂ ਉਸ ਮੋਟਰਸਾਈਕਲ ਨੂੰ ਰੁਕਿਆ ਗਿਆ ਉਹ ਮੋਟਰਸਾਈਕਲ ਛੁੱਟ ਕੇ ਭੱਜਣ ਲੱਗੇ ਉਹਨਾਂ ਨੂੰ ਉੱਥੇ ਕਾਬੂ ਕੀਤਾ ਗਿਆ ਤੇ ਉੱਥੇ ਸਾਡੇ ਡੀਐਸਪੀ ਡੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਜਦੋਂ ਉਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਉੱਥੇ ਜਿਹੜੀ 6 ਕਿ ਅਫੀਮਾ ਨਾਲ ਬਰਾਮਤ ਹੋਈ ਉਹਦੇ ਵਿੱਚ ਅਸੀਂ ਇੱਕ ਐਨਡੀਪੀਐਸ ਦਾ ਮਕਦਮਾ ਸਦਰ ਨਵਾਂ ਸ਼ਹਿਰ ਦੇ ਵਿੱਚ ਦਰਜ ਕੀਤਾ। ਇਹਦੇ ਵਿੱਚ ਦੋ ਇੱਕ ਹਿਊਸ ਨੂੰ ਗਰਾਉਂਡ ਅਪ ਕੀਤਾ ਗਿਆ ਇੱਕ ਲਵਦੀਪ ਸਿੰਘ ਤੇ ਦੂਸਰਾ ਆਕਾਸ਼ਦੀਪ ਸਿੰਘ। ਇਹ ਕਿੱਥੇ ਦੇ ਰਹਿਣ ਵਾਲੇ ਨੇ? ਇਹ ਦੋਵੇਂ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਆ। ਜਿਹੜਾ ਲਵਦੀਪ ਸਿੰਘ ਹੈਗਾ ਉਹ ਜੈਨਪੁਰ ਥਾਣਾ ਬਲਾਚੌਰ ਦਾ ਰਹਿਣ ਵਾਲਾ ਤੇ ਆਕਾਸ਼ਦੀਪ ਸਿੰਘ ਜਿਹੜਾ ਹੈਗਾ ਉਹ ਸਜਾਵਲਪੁਰ ਥਾਣਾ ਸਦਰ ਨਵਾਂ ਸ਼ਹਿਰ ਦਾ ਰਹਿਣ ਵਾਲਾ। ਏ ਬਿਲਕੁਲ ਜੀ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਤਾ ਤਿੰਨ ਦਿਨ ਦਾ ਰਿਮਾਂਡ ਮਿਲ ਗਿਆ ਅਸੀਂ ਇਹਦੇ ਵਿੱਚ ਬਿਲਕੁਲ ਦੋਵੇਂ ਫਾਰਵਰਡ ਤੇ ਬੈਕਵਰਡ ਲਿੰਕੇਜ ਜਾਵਾਂਗੇ ਕਿ ਇਹ ਕਿੱਥੋਂ ਲੈ ਕੇ ਆਏ ਸੀ ਤੇ ਇਹਨਾਂ ਨੇ ਕਿਹਨੂੰ ਅੱਗੇ ਵੇਚ ਨਹੀਂ ਸੀ ਪਹਿਲੇ ਕੋਈ ਮਾਮਲਾ ਦਰਜ ਨਹੀਂ ਹੈ ਹਜੇ ਤੱਕ ਸਾਡੀ ਤਫ਼ਸੀਲ ਦੇ ਵਿੱਚ ਇਹਨਾਂ ਦੋਵਾਂ ਖਿਲਾਫ ਕੋਈ ਪਹਿਲਾ ਮਾਮਲਾ ਦਰਜ ਨਹੀਂ ਹੈਗਾ ਜੀ ਆਪ ਵੀ ਨਸ਼ਾ ਕਰਦੇ ਸੀ ਜੀ ਇਹ ਬਿਲਕੁਲ ਜੀ ਅਸੀਂ ਚੈੱਕ ਕਰਾਂਗੇ ਸਾਨੂੰ ਲੱਗਦਾ ਹੈ ਕਿ ਆਪ ਵੀ ਕੰਜ਼ਿਊਮ ਕਰਦੇ ਸੀਗੇ ਇਹ ਮੋਟਰਸਾਈਕਲ ਚੋਰੀ ਦਾ ਜੀ ਇਸ ਤਰ੍ਹਾਂ ਇਹ ਮੋਟਰਸਾਈਕਲ ਜਿਹੜਾ ਹੈਗਾ ਜੀ ਇਹਨੂੰ ਇਹ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦਾ ਆਪਣਾ ਹੈਗਾ ਬਟ ਫਿਰ ਵੀ ਜਿਹੜੀ ਇਹਦੀ ਕਾਪੀ ਹੈਗੀ ਉਹ ਅਸੀਂ ਲੈ ਲਈਏ ਉਹ ਸਾਰਾ ਪਿੱਛੋਂ ਵੈਰੀਫਾਈ ਕਰਾਂਗੇ ਆਰਟੀਓ ਦਫ਼ਤਰ ਤੋਂ ਇਹ ਚੋਰੀ ਦਾ ਕੀਮਤ ਕਿੰਨੀ ਹੋ ਸਕਦੀ ਹੈ 6 ਕਿਲੋ ਜਿਹੜਾ ਫਿਮੇ ਕੀ ਕੀਮਤ ਕੀ ਇਹਦੇ ਵਿੱਚ ਤਾਂ ਇਹ ਅਲੱਗ-ਅਲੱਗ ਕੀਮਤ ਹੈਗੀ ਹੈ ਬਿਲਕੁਲ ਮਤਲਬ ਲੋਕਲ ਅਲੱਗ ਹੈ ਜਿੱਥੋਂ ਲੈ ਕੇ ਜਾਂਦੇ ਹੈ ਜਿਵੇਂ ਪਹਿਲੇ ਪੜਾਜ ਕੁਸ਼ੋਰ ਹੋਈ ਸੈਕਿੰਡ ਪੜਾਜ ਤੀਜੇ ਪੜਾਜ ਤਾਂ ਇਹਨ ਉਹ ਜੋ ਹੁਣ ਤੱਕ ਲੱਗਦਾ ਹੈਗਾ ਕਿ ਹਾਂ ਪਹਿਲਾਂ ਵੀ ਇਹ ਕੰਮ ਕਰਦੇ ਰਹੇ ਬਟ ਇਹਨਾਂ ਦੇ ਕੋਈ ਮਕਦਮਾ ਦਰਜ ਨਹੀਂ ਹੈ ਸਰ ਐਡੀ ਵੱਡੀ ਥੇਪ ਹੈ ਪਰ ਚੂਚ ਤਾਂ ਨਹੀਂ ਵੇਚਦੇ ਹੋਣੇ ਸਿੱਧਾ ਮੋਰੇ ਕਿ ਤੇ ਬਲਵਰ ਕਰ ਰਹੇ ਹੋਣਗੇ ਬਿਲਕੁਲ ਜੀ ਸਾਨੂੰ ਵੀ ਇਹੀ ਲੱਗਦਾ ਅਸੀਂ ਪਿੱਛੇ ਤੱਕ ਵੀ ਜਾਵਾਂਗੇ ਕੀ ਪਤਾ ਹੋ ਸਕਦਾ ਕਿ ਜਿੱਥੋਂ ਇਹ ਲੈ ਕੇ ਆਂਦੇ ਉੱਥੋਂ ਹੋਰ ਜ਼ਿਆਦਾ ਕੋ ਰਿਕਵਰੀ ਹੋ ਸਕਦਾ ਹੋਰ ਵੀ ਕੁਝ ਹੋਊਗੀ ਨਾ ਜਾਣਾਂ ਕਿ ਦੂਈ ਸੀ ਇਹ ਹਜੇ ਤੱਕ ਤਾਂ ਜੀ ਦੋ ਹੀ ਦੋ ਹੀ ਦਾ ਨਾਮ ਸਾਹਮਣੇ ਆਇਆ ਅਸੀਂ ਬੈਕਵਰਡ ਲਿੰਕ ਦੇ ਵਿੱਚ ਜਾਵਾਂਗੇ ਸਾਨੂੰ ਲੱਗਦਾ ਹੈ ਕਿ ਕਿਸੇ ਹੋਰ ਦਾ ਵੀ ਨਾਮ ਸਾਹਮਣੇ ਆਸ ਜੀ ਐਂਡ ਕੀ ਇਸ ਤੋਂ ਮਮਾ ਦੀ ਡਿਮਾਂਡ ਕਿਤੇ ਨਹੀਂ ਅ ਹਾਂਜੀ ਸਰ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਕਿਸ ਸਬੰਧ ਵਿੱਚ ਕੀਤੀ ਗਈ ਸਰ ਮਾਨਜੋਤ ਸੀਰੀਸ ਸਪਨ ਸ਼ਰਮਾ ਜੀ ਆਈਪੀਐਸ ਕਮਿਸ਼ਨਰ ਪੁਲਿਸ ਜਲੰਧਰ ਅਤੇ ਸ਼ਿਵੀਆ ਦੇਤਿਆ ਵਾਰੀਅਰ ਆਈਪੀਐਸ ਐਡੀਸੀਪੀ ਜਲੰਧਰ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਜਿਹੜੇ ਆਪਣੇ ਸਪੈਸ਼ਲ ਸਟਾਫ ਦੇ ਜਿਹੜੇ ਚਾਰਜ ਇੰਚਸ ਪਾਲ ਸਿੰਘ ਜਿਨ੍ਹਾਂ ਨੇ ਪਹਿਲਾਂ ਵੀ ਕਾਫੀ ਡਰੱਗ ਦੇ ਖਿਲਾਫ ਕੇਸ ਰਿਸ਼ਟ੍ਰ ਕੀਤਾ ਇਹਦੇ ਚੱਲਦਿਆਂ ਹੁਣ ਵੀ ਜਿਹੜਾ ਥਾਣਾ ਸਦਰ ਦੇ ਏਰੀਏ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ ਇਹਦੇ ਚੱਲਦਿਆਂ ਇੱਕ ਗੱਡੀ ਜਿਹੜੀ ਹੈਗੀ ਯਾਰ ਕੇ 10 ਤੰਗ ਚਿੱਟਾ ਜਿਹੜੀ ਕਾਬੂ ਕੀਤੀ ਗਈ ਜਿਹਦੇ ਵਿੱਚ ਤਿੰਨ ਵਿਅਕਤੀ ਜਿਹੜੇ ਕਾਬੂ ਕਰਕੇ ਜਿਹਨਾਂ ਕੋਲ 500 ਗ੍ਰਾਮ ਦੀ আফੀਮ ਬਰਾਮਦ ਹੋਈ ਸਰ ਇਹਨਾਂ ਦੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਹਾਂ ਇਹਨਾਂ ਦੇ ਵਿੱਚ ਇੱਕ ਵਿਅਕਤੀ ਹੈ ਜਿਹਦੇ ਖਿਲਾਫ ਪਹਿਲਾਂ ਵੀ OPM ਦਾ ਜਿਹੜਾ আফੀਮ ਦਾ ਕੇਸ ਰਿਸਟਰਡ ਹੈ ਹੈ ਬਾਕੀ ਦੂਸਰੇ ਵਿਅਕਤੀ ਜਿਹੜਾ ਉਹਨਾਂ ਦਾ ਦਬਾ ਕਰ ਰਿਹਾ ਕਿ ਕੇਸ ਰਿਸਟਰਡ ਹੈ ਨਹੀਂ ਬਾਕੀ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕਿੰਗ ਦੀ ਜਾਂਚ ਕੀਤੀ ਸਰ ਇਹ ਵੈਸੇ ਕੀ ਕੰਮ ਕਰ ਕਰਦੇ ਨੇ ਬਸੇ ਮਾੜਾ ਮੋਟਾ ਲੇਬਰ ਖਰਾਸ ਹੀ ਹੈਗੇ ਨਾਲ ਥੀਮ ਵੇਚਣ ਦਾ ਕੰਮ ਕਰਦੇ ਨੇ